ਤੁਸੀਂ ਦੇਖ ਰਹੇ ਹੋ TV NRI ਤੇ ਮੈਂ ਹਾਂ ਪਰਮਜੀਤ ਸਿੰਘ ਪੰਮਾ। ਕੱਲ ਰਾਤ ਖਬਰ ਆਉਂਦੀ ਹੈ ਕਿ ਫੇਮਸ ਬਾਡੀ ਬਿਲਡਰ ਜਿਹੜਾ ਦੁਨੀਆ ਦੇ ਉੱਤੇ ਮਸ਼ਹੂਰ ਸੀ, ਉਹਦੀ ਹਾਰਟ ਅਟੈਕ ਦੇ ਨਾਲ ਮੌਤ ਹੋ ਜਾਂਦੀ ਹੈ। ਆਪਣੇ ਮੋਢੇ ਦਾ ਆਪਰੇਸ਼ਨ ਕਰਵਾਉਣ ਜਾਂਦੇ ਨੇ, ਉਹਨੂੰ ਦਿਖਾਉਣ ਜਾਂਦੇ ਨੇ ਅੰਮ੍ਰਿਤਸਰ ਦੇ ਵਿੱਚ, ਤੇ ਉਸ ਤੋਂ ਬਾਅਦ ਚ ਉਹਨਾਂ ਦੀ ਹਾਰਟ ਅਟੈਕ ਦੇ ਨਾਲ ਮੌਤ ਹੋ ਜਾਂਦੀ ਹੈ। ਅੱਜ ਦੁਪਹਿਰ 3 ਵਜੇ ਦੇ ਕਰੀਬ ਉਹਨਾਂ ਦਾ ਅੰਤਿਮ ਸੰਸਕਾਰ Jalandhar ਦੇ ਮਾਡਲ ਟਾਊਨ ਦੇ ਵਿੱਚ ਕੀਤਾ ਜਾਵੇਗਾ। ਇਹ ਉਹ ਸ਼ਮਸ਼ਾਨ ਘਾਟ ਆ ਜਿੱਥੇ Varinder Ghuman ਦਾ ਅੰਤਿਮ ਸੰਸਕਾਰ ਹੋਵੇਗਾ। ਇਸ ਜਗ੍ਹਾ ਤੇ 3 ਵਜੇ ਦੇ ਕਰੀਬ Varinder Ghuman ਦਾ। ਬਾਈ ਜੀ, ਤੁਸੀਂ Varinder Ghuman ਦੇ ਪਰਿਵਾਰ ਚੋਂ?
ਉਹਨਾਂ ਦੇ ਫੈਨ ਹੀ ਆ।
ਅੱਛਾ ਜੀ।
ਹਾਂਜੀ, ਅੱਜ 3 ਵਜੇ ਇੱਥੇ ਹੀ ਆ ਉਹਨਾਂ ਦਾ ਅੰਤਿਮ ਸੰਸਕਾਰ ਭਾਜੀ ਦਾ।
ਠੀਕ ਹੈ ਜੀ। ਤੁਸੀਂ ਇੱਥੇ ਪਹਿਲਾਂ ਪਹੁੰਚ ਗਏ, ਕੀ ਉਹ ਦੇਖ ਰਹੇ ਹੋ ਤੁਸੀਂ?
ਹਾਂਜੀ, ਦੇਖਣ ਆਏ ਆ। ਟਾਈਮਿੰਗ ਟੂਮਿੰਗ ਵੀ ਇੱਥੇ ਜਿਹੜਾ ਪਾਰਕਿੰਗ ਪੂਰਕਿੰਗ ਦਾ ਪ੍ਰਬੰਧ ਸਹੀ ਕਰ ਦੇਣ ਜੋ ਵੀ ਹੈਗਾ, ਵੀ ਜਿਨ੍ਹਾਂ ਨੇ ਆਣਾ ਨਾਲ ਕੋਈ ਦਿੱਕਤ ਨਾ ਹੋਵੇ ਇੱਥੇ।
ਓਕੇ ਓਕੇ ਜੀ, ਮਤਲਬ 3 ਵਜੇ ਦੇ ਕਰੀਬ।
3 ਵਜੇ ਦੇ ਟਾਈਮ ਲਿਖਾਇਆ, ਪੰਡਿਤ ਜੀ ਕੋ ਆਪਾਂ ਟੈਲੀ ਕਰਾ ਦਿੰਦੇ ਹਾਂ ਤੁਹਾਨੂੰ, ਆ ਜਾਓ ਜੀ।
ਠੀਕ ਹੈ।
ਪੰਡਿਤ ਜੀ, ਕਿੰਨੇ ਵਜੇ ਦਾ ਟਾਈਮ ਲਿਖਾਇਆ ਘੁੰਮਣ ਸਾਹਿਬ ਦਾ? ਗੱਡੀ ਜਾ ਰਹੀ ਵੀਰ ਜੀ।
ਠੀਕ ਆ, ਪੰਡਿਤ ਜੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਪੰਡਿਤ ਜੀ, ਕਿੰਨੇ ਕੁ ਵਜੇ ਜਿਹੜੀ ਗੱਡੀ ਇੱਥੋਂ ਪਹਿਲਾਂ ਰਵਾਨਾ?
ਪ੍ਰਭੂ, ਸਾਡਾ ਸ਼ਵ ਵਾਹਨ 1 ਵਜੇ ਜਾਣਾ ਹੈਗਾ ਤੇ 3 ਵਜੇ ਇੱਥੇ ਦਾ ਟਾਈਮ ਹੈ ਮੇਰੇ ਮਾਲਕ ਸਾਹਿਬ ਘੁੰਮਣ
ਅੱਛਾ ਜੀ,
3 ਵਜੇ ਦਾ,
ਸਾਹਿਬ ਦਾ। ਹਾਂਜੀ,
ਠੀਕ ਹੈ ਜੀ।
3 ਵਜੇ ਦਾ ਇੱਥੇ ਦਾ ਪਰਿਵਾਰ ਵੱਲੋਂ ਟਾਈਮ ਜਿਹੜਾ ਲਿਖਾਇਆ।
ਹਾਂ, ਪਰਿਵਾਰ ਵੱਲੋਂ ਬੁੱਕ ਕਰਾ ਕੇ ਸਾਨੂੰ
ਅੱਛਾ, ਤੁਸੀਂ ਉਹਨਾਂ ਦੇ ਫੈਨ ਹੋ?
ਹਾਂਜੀ,
ਅੱਛਾ ਜੀ, ਕਿੰਨੀ ਕੁ ਵਾਰ ਮਿਲੇ ਉਹਨਾਂ ਨੂੰ ਤੁਸੀਂ?
ਉਹ ਅਕਸਰ ਇੱਥੇ ਸ਼ਨੀਵਾਰ ਵਗੈਰਾ ਮੱਥਾ ਟੇਕਣ ਆਉਂਦੇ ਹੁੰਦੇ ਸੀ, ਚਾਹ ਪਾਣੀ ਇੱਥੇ ਆਉਂਦੇ ਸੀ।
ਸਾਰਿਆਂ ਨੂੰ ਚਾਹ ਪਾਣੀ ਉਦਾਂ ਵੀ ਸੇਵਾ ਕਰਦੇ ਸੀ ਬੰਦਿਆਂ ਦੀ ਜਾਂ ਬੰਦੇ ਬੜੇ ਜਦੋਂ ਉਹਨਾਂ ਨੂੰ ਹੋਇਆ
ਅਸੀਂ ਸੁਸਾਇਟੀ ਮੈਂਬਰ ਆ, ਇੱਥੇ ਆਉਂਦੇ ਸੀ, ਸ਼ਨੀ ਮਹਾਰਾਜ ਦੇ ਮੰਦਿਰ ਪਿੱਛੇ ਮੱਥਾ ਟੇਕਦੇ ਸੀ, ਸਾਰਿਆਂ ਨੂੰ ਮਿਲ ਕੇ ਹੱਸਣ ਖੇਡਣ ਵਾਲੇ ਸਨ, ਸਾਰਿਆਂ ਨਾਲ ਹਾਲ ਚਾਲ ਪੁੱਛ ਕੇ ਜਾਂਦੇ ਸੀ। ਕੋਈ ਦਿੱਕਤ ਹੈਗੀ ਤਾਂ ਦੱਸੋ ਬਸ।
ਵਧੀਆ ਸੁਭਾਅ ਦੇ ਸੀ
ਬਹੁਤ ਵਧੀਆ ਸੀ, ਸਾਧੂ ਸੁਭਾਅ ਸੀ ਜੀ ਉਹਨਾਂ ਦਾ।
ਪੰਡਿਤ ਜੀ, ਤੁਹਾਡੇ ਨਾਲ ਵੀ ਮਿਲਣ ਆਉਂਦੇ ਸੀ ਤੁਹਾਨੂੰ ਵੀ?
ਪ੍ਰਭੂ, ਸਾਨੂੰ ਮਿਲਣ ਆਉਂਦੇ ਸੀਗੇ ਤੇ ਉਹ ਕਹਿੰਦੇ ਹੁੰਦੇ ਪੰਡਿਤ ਚਾਹ ਪਾਣੀ ਪੀਤਾ, ਉਹ ਪੈਸੇ ਦੇ ਕੇ ਜਾਂਦੇ ਦੁੱਧ ਦੇ ਨਾਲ ਚਾਹ ਪਾਣੀ। ਉਹ ਜਿਹੜੇ ਸੇਵਾਦਾਰ ਲੱਗੇ ਉਹਨਾਂ ਨੂੰ ਪੁੱਛਿਓ ਤੁਸੀਂ, ਉਹਨਾਂ ਦੀ ਵੀ ਸੇਵਾ ਕਰਕੇ ਜਾਂਦੇ ਸੀ, ਹੱਥ ਜੋੜਦੇ ਸਾਰੇ ਮਿਲਣਸਾਰ ਹੱਸ
ਹੂੰ
ਹਰੇਕ ਨੂੰ, ਹਰੇਕ ਨੂੰ
ਖੇਡ ਕੇ।
ਹੂੰ
ਹਾਂ, ਇਸ ਕਰਕੇ ਸਾਨੂੰ ਜ਼ਿਆਦਾ ਦੁੱਖ ਲੱਗਾ ਜੀ ਜਦੋਂ ਆਪਾਂ ਦੇਖਿਆ ਨਾ ਕਿ ਸਾਡੇ ਕੋਲ ਆਉਂਦੇ ਸੀਗੇ, ਪਿੱਛੇ ਜੇ ਆਏ ਸੀ ਤੇ ਸਾਡੇ ਨਾਲ ਹੱਸ ਖੇਡ ਕੇ ਸਾਨੂੰ ਸੇਵਾ ਕਰਕੇ ਸਾਡੀ ਪੂਰੀ ਜਾਂਦੇ ਸੀਗੇ ਜੀ।
ਹੂੰ
ਹਾਂਜੀ
ਪੰਡਿਤ ਜੀ, ਲਗਾਤਾਰ ਦੇਖਦੇ ਆ ਸੋਸ਼ਲ ਮੀਡੀਆ ਤੇ ਨਾ ਹਸਪੀਟਲਾਂ ਦੇ ਉੱਤੇ ਦੋਸ਼ ਲਾਏ ਜਾ ਰਹੇ ਆ ਵੀ ਜਿਹੜੇ ਹਸਪੀਟਲ ਵਾਲੇ ਆ ਕਰਦੇ ਕੁਛ ਆ, ਕਹਿੰਦੇ ਕੁਛ ਆ, ਬੰਦਿਆਂ ਦੀਆਂ ਜਾਨਾਂ ਜਾ ਰਹੀਆਂ। ਪਹਿਲਾਂ ਰਾਜਵੀਰ ਜਵੰਦੇ ਦੀ ਉਹ ਵੈਂਟੀਲੇਟਰ ਤੇ ਲੱਗਾ ਰਿਹਾ, ਉਸ ਤੋਂ ਬਾਅਦ ਚ ਹੁਣ ਕੱਲ ਖਬਰ ਆਈ ਆ ਕਿ ਆਪਣੇ Varinder Ghuman ਦੀ ਡੈਥ ਹੋ ਗਈ। ਕੀ ਇਹਨਾਂ ਦਾ ਲੱਗਦਾ ਤੁਹਾਨੂੰ ਹਸਪੀਟਲ ਵਾਲਿਆਂ ਦੀ ਇੰਨਾ ਕੰਮ ਹੀ ਹੈ ਇਹ?
ਪ੍ਰਭੂ, ਇਦਾਂ ਨਾ ਜਦੋਂ ਭਾਜੀ ਸਾਡੇ ਕੋਲ ਆਉਂਦੇ ਸੀ ਕੋਈ ਐਬ ਨਹੀਂ ਸੀਗੇ। ਤੁਸੀਂ ਕਦੇ ਦੇਖੋ ਸਰੀਰ ਬੜਾ ਤਗੜਾ ਪੂਰਾ ਪੂਰਾ ਸਾਨੂੰ ਮੈਂ ਮਿਲਦੇ ਸੀਗੇ, ਨਾ ਕੋਈ ਬਿਮਾਰ ਤੇ ਨਾ ਕੋਈ ਬਿਮਾਰ ਸੀਗੇ, ਕੁਛ ਨਹੀਂ ਸੀਗੇ।
ਵੈਜੀਟੇਰੀਅਨ, ਪਿਓਰ ਵੈਜੀਟੇਰੀਅਨ।
ਸਾਨੂੰ ਤਾਂ ਆਪ ਦੁੱਖ ਬੜਾ ਲੱਗਾ ਹੈਗਾ ਜੀ।
ਹੂੰ
ਇਹ ਚ ਸੱਚਾਈ ਹੋ ਸਕਦੀ ਜਿਹੜੀ ਤੁਸੀਂ ਗੱਲ ਕਹਿ ਰਹੇ ਹੈਗੇ ਜੀ, ਕਿਉਂਕਿ ਉਹਨਾਂ ਨੇ ਕਦੀ ਅਜੇ ਤੱਕ ਨਸ਼ਾ ਕੀਤਾ ਹੀ ਨਹੀਂ ਤੇ ਸ਼ਾਕਾਹਾਰੀ ਸੀਗੇ, ਮੀਟ ਆਂਡਾ ਵੀ ਨਹੀਂ ਖਾਂਦੇ ਸੀਗੇ ਪ੍ਰਭੂ ਉਹਦਾ।
ਹੂੰ ਹੂੰ
ਹਾਂਜੀ, ਇਸ ਕਰਕੇ ਇਹ ਚ ਥੋੜਾ ਜਿਹਾ ਹੋ ਸਕਦਾ ਕਿ ਪਤਾ ਕੋਈ ਟੀਕਾ ਗਲਤ ਲੱਗ ਗਿਆ ਹੋਵੇ, ਕੁਝ ਕਹਿ ਨਹੀਂ ਸਕਦੇ, ਪਰ ਸਰੀਰ ਭਾਈ ਦਾ ਬਹੁਤ ਸਹੀ ਸੀਗਾ ਜੀ।
ਉਹਨਾਂ ਦੀ ਗਲਤੀ ਹੋਵੇ।
ਕਹਿੰਦੇ ਆਪ ਚੱਲ ਕੇ ਗਏ ਪਰ ਉੱਥੇ ਜਾ ਕੇ ਇਹ ਭਾਣਾ ਵਰਤ ਗਿਆ, ਇਦਾਂ ਹੋ ਸਕਦਾ?
ਇਹ ਸਾਨੂੰ ਵੀ ਨਹੀਂ ਯਕੀਨ ਆ ਰਿਹਾ ਮੇਰੇ ਮਾਲਕ ਕਿ ਇਦਾਂ ਕੰਮ ਹੋ ਗਿਆ ਹੈਗਾ।
ਹੂੰ
ਕਿੰਨੇ ਨੰਬਰ ਕੁੰਡ ਦੇ ਦੋ?
ਹੂੰ
ਇੱਕ ਨੰਬਰ ਕੁੰਡ ਆ ਪ੍ਰਭੂ, ਇੱਕ ਨੰਬਰ ਕੁੰਡ ਤਿਆਰ ਕਰਾ ਰਹੇ ਆ ਜੀ। ਜਾ ਕੇ ਦੇਖੋ
ਅੱਛਾ ਜੀ, ਆਜੋ ਬਾਈ ਜੀ।
ਅੱਛਾ, ਤੁਸੀਂ ਕਿਉਂਕਿ ਉਹ ਜਿਮ ਜੁਮ ਜ਼ਿਆਦਾ ਲਾਉਂਦੇ, ਉੱਥੇ ਜਾਂਦੇ ਹੁੰਦੇ ਤੁਸੀਂ ਉਹਨਾਂ ਦੇ ਜਿਮ ਵਗੈਰਾ?
ਮਿਲਦੇ ਸੀ ਉਹਨਾਂ ਨੂੰ, ਜਾਂਦੇ ਸੀ, ਇੱਥੇ ਵੀ ਮਿਲ ਜਾਂਦੇ ਸੀ। ਕਈ ਨਗਰ ਚੱਕਰ ਲੱਗਦਾ ਸੀ ਕਦੀ, ਉੱਧਰ ਵੀ ਮਿਲ ਜਾਂਦੇ ਸੀ। ਇਹ ਜਗ੍ਹਾ ਜੀ ਜਿੱਥੇ ਵੀਰ ਜੀ ਦਾ ਸੰਸਕਾਰ ਹੋਏਗਾ, ਅੰਤਿਮ ਸੰਸਕਾਰ।
ਅੱਛਾ ਜੀ।
ਇਹ ਕੁੰਡ ਉਹਨਾਂ ਦਾ ਬਣ ਰਿਹਾ ਜੀ।
ਅੱਛਾ ਜੀ।
ਇਹ ਇੱਥੇ ਲਿਆ ਕੇ ਬਾਡੀ ਰੱਖੀ ਜਾਏਗੀ, ਜੋ ਵੀ ਨਿਤਨੇਮ ਪਾਠ ਹੋ ਕੇ ਫਿਰ ਇਹ ਜਗ੍ਹਾ ਤੇ ਸੰਸਕਾਰ ਹੋਏਗਾ ਉਹਨਾਂ ਦਾ। ਇਹੀ ਸੇਵਾਦਾਰ ਕਰਨਗੇ।
ਇਹ ਗੱਡੀ ਜਾਏਗੀ 1 ਵਜੇ?
ਹਾਂਜੀ, ਇਹ ਗੱਡੀ ਜਾਏਗੀ।
ਅੱਛਾ।
ਦੇਖ ਲਓ।
ਠੀਕ ਹੈ।
ਇਹ ਗੱਡੀ ਜਾਏਗੀ। ਉਹ ਹੋਰੀ ਸਫਾਈ ਕਰ ਰਿਹਾ ਸੇਵਾਦਾਰ।
ਇਹ ਉਹਨਾਂ ਦਾ ਜਿਹੜਾ ਘਰ ਇੱਥੇ Jalandhar 'ਚ, ਉਹ Jalandhar ਤੋਂ ਆਏਗੀ ਜਾਂ ਜਮਸ਼ੇਰ ਤੋਂ?
ਜਮਸ਼ੇਰ ਇਹਨਾਂ ਨੇ ਫਿਰ ਡੇਅਰੀ 'ਚ ਹੀ, ਡੇਅਰੀ ਕੰਪਲੈਕਸ ਹੀ ਆਪਣਾ ਕੋਠੀ ਬਣਾ ਲਈ ਹੋਈ ਸੀ ਉੱਥੇ। ਕਈ ਨਗਰ ਵੀ ਘਰ ਹੈਗਾ, ਦੋ ਜਗ੍ਹਾ ਰਿਹਾਇਸ਼ ਹੈਗੀ ਹੈ।
ਠੀਕ ਹੈ। ਨਹੀਂ, ਹੁਣ ਜਿਹੜਾ ਉਹਨਾਂ ਦੀ ਅੰਤਿਮ ਯਾਤਰਾ ਜਿਹੜੀ ਸ਼ੁਰੂ ਹੋਣੀ ਆ, ਉਹ ਇਧਰੋਂ ਜਮਸ਼ੇਰ ਤੋਂ?
ਜਮਸ਼ੇਰ ਤੋਂ ਹੀ ਆਏਗੀ। ਹਾਂਜੀ, ਇਹੀ ਡਰਾਈਵਰ ਜਾਏਗਾ, ਸਫਾਈ ਹੋ ਰਹੀ, ਜਾਵਾਂਗੇ ਨਾਲ, ਕੋਈ ਨਹੀਂ।
ਸੋ ਇਹ ਹੈ ਸ਼ਮਸ਼ਾਨ ਘਾਟ ਮਾਡਲ ਟਾਊਨ ਦਾ, ਜਿੱਥੇ ਬਾਡੀ ਬਿਲਡਰ Varinder Ghuman ਦਾ ਜਿਹੜਾ ਅੰਤਿਮ ਸੰਸਕਾਰ ਹੋਣਾ ਆ ਤੇ 3 ਵਜੇ ਦੇ ਕਰੀਬ ਉਹਨਾਂ ਦਾ ਪਿੰਡ ਜਿਹੜਾ ਡੇਅਰੀ ਫਾਰਮ ਦੇ ਵਿੱਚ ਹੀ ਉਹਨਾਂ ਨੇ ਆਪਣੀ ਉੱਥੇ ਘਰ ਬਣਾ ਲਿਆ ਸੀ, ਰਿਹਾਇਸ਼ ਬਣਾ ਲਈ ਸੀ ਕੋਠੀ, ਤੇ ਉੱਥੋਂ ਅੰਤਿਮ ਯਾਤਰਾ ਸ਼ੁਰੂ ਹੋ ਕੇ ਮਾਡਲ ਟਾਊਨ ਦੇ ਸ਼ਮਸ਼ਾਨ ਘਾਟ ਦੇ ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਤਕਰੀਬਨ 3 ਵਜੇ ਦੇ ਕਰੀਬ ਹੋਵੇਗਾ। 3 ਵਜੇ ਇੱਥੇ ਜਿਹੜੀਆਂ ਵੀ ਸੰਗਤਾਂ ਉਹਨਾਂ ਨੂੰ ਪਿਆਰ ਕਰਦੀਆਂ ਜਾਂ ਉਹਨਾਂ ਨੂੰ ਚਾਹਣ ਵਾਲੇ, ਉਹ ਇੱਥੇ ਪਹੁੰਚ ਕੇ ਆਖਰੀ ਜਿਹੜੀ ਅੰਤਿਮ ਯਾਤਰਾ ਜਿਹੜੀ ਉਹਨਾਂ ਦੇ ਦਰਸ਼ਨ ਵੀ ਕਰ ਸਕਦੀ ਹੈ। ਦੇਖਦੇ ਰਹੋ TV NRI। ਤੁਸੀਂ ਦੇਖ ਰਹੇ ਹੋ TV NRI ਤੇ ਮੈਂ ਹਾਂ ਪਰਮਜੀਤ ਸਿੰਘ ਪੰਮਾ। ਕੱਲ ਰਾਤ ਖਬਰ ਆਉਂਦੀ ਹੈ ਕਿ ਫੇਮਸ ਬਾਡੀ ਬਿਲਡਰ ਜਿਹੜਾ ਦੁਨੀਆ ਦੇ ਉੱਤੇ ਮਸ਼ਹੂਰ ਸੀ, ਉਹਦੀ ਹਾਰਟ ਅਟੈਕ ਦੇ ਨਾਲ ਮੌਤ ਹੋ ਜਾਂਦੀ ਹੈ। ਆਪਣੇ ਮੋਢੇ ਦਾ ਆਪਰੇਸ਼ਨ ਕਰਵਾਉਣ ਜਾਂਦੇ ਨੇ, ਉਹਨੂੰ ਦਿਖਾਉਣ ਜਾਂਦੇ ਨੇ ਅੰਮ੍ਰਿਤਸਰ ਦੇ ਵਿੱਚ, ਤੇ ਉਸ ਤੋਂ ਬਾਅਦ ਚ ਉਹਨਾਂ ਦੀ ਹਾਰਟ ਅਟੈਕ ਦੇ ਨਾਲ ਮੌਤ ਹੋ ਜਾਂਦੀ ਹੈ। ਅੱਜ ਦੁਪਹਿਰ 3 ਵਜੇ ਦੇ ਕਰੀਬ ਉਹਨਾਂ ਦਾ ਅੰਤਿਮ ਸੰਸਕਾਰ Jalandhar ਦੇ ਮਾਡਲ ਟਾਊਨ ਦੇ ਵਿੱਚ ਕੀਤਾ ਜਾਵੇਗਾ। ਇਹ ਉਹ ਸ਼ਮਸ਼ਾਨ ਘਾਟ ਆ ਜਿੱਥੇ Varinder Ghuman ਦਾ ਅੰਤਿਮ ਸੰਸਕਾਰ ਹੋਵੇਗਾ। ਇਸ ਜਗ੍ਹਾ ਤੇ 3 ਵਜੇ ਦੇ ਕਰੀਬ Varinder Ghuman ਦਾ। ਬਾਈ ਜੀ, ਤੁਸੀਂ Varinder Ghuman ਦੇ ਪਰਿਵਾਰ ਚੋਂ?
ਉਹਨਾਂ ਦੇ ਫੈਨ ਹੀ ਆ।
ਅੱਛਾ ਜੀ।
ਹਾਂਜੀ, ਅੱਜ 3 ਵਜੇ ਇੱਥੇ ਹੀ ਆ ਉਹਨਾਂ ਦਾ ਅੰਤਿਮ ਸੰਸਕਾਰ ਭਾਜੀ ਦਾ।
ਠੀਕ ਹੈ ਜੀ। ਤੁਸੀਂ ਇੱਥੇ ਪਹਿਲਾਂ ਪਹੁੰਚ ਗਏ, ਕੀ ਉਹ ਦੇਖ ਰਹੇ ਹੋ ਤੁਸੀਂ?
ਹਾਂਜੀ, ਦੇਖਣ ਆਏ ਆ। ਟਾਈਮਿੰਗ ਟੂਮਿੰਗ ਵੀ ਇੱਥੇ ਜਿਹੜਾ ਪਾਰਕਿੰਗ ਪੂਰਕਿੰਗ ਦਾ ਪ੍ਰਬੰਧ ਸਹੀ ਕਰ ਦੇਣ ਜੋ ਵੀ ਹੈਗਾ, ਵੀ ਜਿਨ੍ਹਾਂ ਨੇ ਆਣਾ ਨਾਲ ਕੋਈ ਦਿੱਕਤ ਨਾ ਹੋਵੇ।
ਓਕੇ ਜੀ, ਮਤਲਬ 3 ਕੁ ਵਜੇ ਦੇ ਕਰੀਬ?
3 ਵਜੇ ਦੇ ਟਾਈਮ ਲਿਖਾਇਆ ਪੰਡਿਤ ਜੀ ਕੋ, ਆਪਾਂ ਟੈਲੀ ਕਰਾ ਦਿੰਦੇ ਤੁਹਾਨੂੰ, ਆ ਜਾਓ ਜੀ।
ਠੀਕ ਹੈ।
ਪੰਡਿਤ ਜੀ, ਕਿੰਨੇ ਵਜੇ ਦਾ ਟਾਈਮ ਲਿਖਾਇਆ ਘੁੰਮਣ ਸਾਹਿਬ ਦਾ? ਗੱਡੀ ਜਾ ਰਹੀ ਵੀਰ ਜੀ।
ਠੀਕ ਆ, ਪੰਡਿਤ ਜੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਪੰਡਿਤ ਜੀ, ਕਿੰਨੇ ਕੁ ਵਜੇ ਜਿਹੜੀ ਗੱਡੀ ਇੱਥੋਂ ਪਹਿਲਾਂ ਰਵਾਨਾ?
ਪ੍ਰਭੂ, ਸਾਡਾ ਸ਼ਵ ਵਾਹਨ 1 ਵਜੇ ਜਾਣਾ ਹੈਗਾ ਤੇ 3 ਵਜੇ ਇੱਥੇ ਦਾ ਟਾਈਮ ਹੈ ਮੇਰੇ ਮਾਲਕ ਸਾਹਿਬ, ਘੁੰਮਣ
3 ਵਜੇ।
ਅੱਛਾ ਜੀ, ਠੀਕ ਹੈ ਜੀ।
ਸਾਹਿਬ ਦਾ। ਹਾਂਜੀ, ਹਾਂ, ਪਰਿਵਾਰ ਵੱਲੋਂ ਬੁੱਕ ਕਰਾ ਕੇ ਸਾਨੂੰ।
3 ਵਜੇ ਦਾ ਇੱਥੇ ਦਾ ਪਰਿਵਾਰ ਵੱਲੋਂ ਟਾਈਮ ਜਿਹੜਾ ਲਿਖਾਇਆ।
ਅੱਛਾ, ਤੁਸੀਂ ਉਹਨਾਂ ਦੇ ਫੈਨ ਹੋ?
ਹਾਂਜੀ।
ਅੱਛਾ ਜੀ, ਕਿੰਨੀ ਕੁ ਵਾਰ ਮਿਲੇ ਉਹਨਾਂ ਨੂੰ ਤੁਸੀਂ?
ਉਹ ਅਕਸਰ ਇੱਥੇ ਸ਼ਨੀਵਾਰ ਵਗੈਰਾ ਮੱਥਾ ਟੇਕਣ ਆਉਂਦੇ ਹੁੰਦੇ ਸੀ।
ਸਾਰਿਆਂ ਨੂੰ ਚਾਹ ਪਾਣੀ ਉਦਾਂ ਸੇਵਾ ਕਰਦੇ ਸੀ ਬੰਦਿਆਂ ਦੀ ਯਾਰ, ਬੰਦੇ ਬੜੇ ਹੋ ਰਿਹਾ।
ਚਾਹ ਪਾਣੀ ਇੱਥੇ ਆਉਂਦੇ ਸੀ, ਅਸੀਂ ਸੁਸਾਇਟੀ ਮੈਂਬਰਾਂ ਇੱਥੇ ਆਉਂਦੇ ਸੀ, ਸ਼ਨੀ ਮਹਾਰਾਜ ਦੇ ਮੰਦਿਰ ਪਿੱਛੇ ਮੱਥਾ ਟੇਕਦੇ ਸੀ, ਸਾਰਿਆਂ ਨੂੰ ਮਿਲ ਕੇ ਹੱਸਣ ਖੇਡਣ ਵਾਲੇ ਸਨ, ਸਾਰਿਆਂ ਨਾਲ ਹਾਲ ਚਾਲ ਪੁੱਛ ਕੇ ਜਾਂਦੇ ਸੀ।
ਹੂੰ।
ਕੋਈ ਦਿੱਕਤ ਹੈਗੀ ਤਾਂ ਦੱਸੋ ਬਸ।
ਵਧੀਆ ਸੁਭਾਅ ਦੇ?
ਬਹੁਤ ਵਧੀਆ ਸੀ, ਸਾਧੂ ਸੁਭਾਅ ਸੀ ਜੀ ਉਹਨਾਂ ਦਾ।
ਪੰਡਿਤ ਜੀ, ਤੁਹਾਡੇ ਨਾਲ ਵੀ ਮਿਲਣ ਆਉਂਦੇ ਸੀ ਤੁਹਾਨੂੰ ਵੀ?
ਪ੍ਰਭੂ, ਸਾਨੂੰ ਮਿਲਣ ਆਉਂਦੇ ਸੀਗੇ ਤੇ ਉਹ ਕਹਿੰਦੇ ਹੁੰਦੇ, ਪੰਡਿਤ ਚਾਹ ਪਾਣੀ ਪੀਤਾ? ਉਹ ਪੈਸੇ ਦੇ ਕੇ ਜਾਂਦੇ ਦੁੱਧ ਦੇ ਨਾਲ ਚਾਹ ਪਾਣੀ। ਉਹ ਜਿਹੜੇ ਸੇਵਾਦਾਰ ਲੱਗੇ ਉਹਨਾਂ ਨੂੰ ਪੁੱਛਿਓ ਤੁਸੀਂ, ਉਹਨਾਂ ਦੀ ਵੀ ਸੇਵਾ ਕਰਕੇ ਜਾਂਦੇ ਸੀ, ਹੱਥ ਜੋੜਦੇ ਸੀ ਸਾਰੇ ਮਿਲਣਸਾਰ ਹੱਸ ਖੇਡ ਕੇ।
ਹਰੇਕ ਨੂੰ, ਹਰੇਕ ਨੂੰ।
ਹੂੰ
ਹਾਂ, ਇਸ ਕਰਕੇ ਸਾਨੂੰ ਜ਼ਿਆਦਾ ਦੁੱਖ ਲੱਗਾ ਜੀ ਜਦੋਂ ਆਪਾਂ ਦੇਖਿਆ ਨਾ ਕਿ ਸਾਡੇ ਕੋਲ ਆਉਂਦੇ ਸੀਗੇ, ਪਿੱਛੇ ਜੇ ਆਏ ਸੀ ਤੇ ਸਾਡੇ ਨਾਲ ਹੱਸ ਖੇਡ ਕੇ ਸਾਨੂੰ ਸੇਵਾ ਕਰਕੇ ਸਾਡੀ ਪੂਰੀ ਜਾਂਦੇ ਸੀਗੇ ਜੀ।
ਹੂੰ
ਹਾਂਜੀ।
ਪੰਡਿਤ ਜੀ, ਲਗਾਤਾਰ ਦੇਖਦੇ ਆ ਸੋਸ਼ਲ ਮੀਡੀਆ ਤੇ ਨਾ ਹਸਪੀਟਲਾਂ ਦੇ ਉੱਤੇ ਦੋਸ਼ ਲਾਏ ਜਾ ਰਹੇ ਆ ਵੀ ਜਿਹੜੇ ਹਸਪੀਟਲ ਵਾਲੇ ਆ ਕਰਦੇ ਕੁਛ ਆ, ਕਹਿੰਦੇ ਕੁਛ ਆ, ਬੰਦਿਆਂ ਦੀਆਂ ਜਾਨਾਂ ਜਾ ਰਹੀਆਂ। ਪਹਿਲਾਂ ਰਾਜਵੀਰ ਜਵੰਦੇ ਦੀ, ਉਹ ਵੈਂਟੀਲੇਟਰ ਤੇ ਲੱਗਾ ਰਿਹਾ, ਉਸ ਤੋਂ ਬਾਅਦ ਚ ਹੁਣ ਕੱਲ ਖਬਰ ਆਈ ਆ ਕਿ ਆਪਣੇ Varinder Ghuman ਦੀ ਡੈਥ ਹੋ ਗਈ। ਕੀ ਇਹਨਾਂ ਦਾ ਲੱਗਦਾ ਤੁਹਾਨੂੰ ਹਸਪੀਟਲ ਵਾਲਿਆਂ ਦੀ ਨਾਕਾਮੀ ਹੈ ਇਹ?
ਪ੍ਰਭੂ, ਇਦਾਂ ਨਾ ਜਦੋਂ ਭਾਜੀ ਸਾਡੇ ਕੋਲ ਆਉਂਦੇ ਸੀ ਕੋਈ ਐਬ ਨਹੀਂ ਸੀਗੇ। ਤੁਸੀਂ ਕਦੇ ਦੇਖੋ ਸਰੀਰ ਬੜਾ ਤਗੜਾ ਪੂਰਾ ਪੂਰਾ ਸਾਨੂੰ ਮੈਂ ਮਿਲਦੇ ਸੀਗੇ, ਨਾ ਕੋਈ ਬਿਮਾਰ ਤੇ ਨਾ ਕੋਈ ਬਿਮਾਰ ਸੀਗੇ, ਕੁਛ ਨਹੀਂ ਸੀਗੇ।
ਵੈਜੀਟੇਰੀਅਨ, ਪਿਓਰ ਵੈਜੀਟੇਰੀਅਨ।
ਸਾਨੂੰ ਤਾਂ ਸਮਾਂ ਆਪ ਦੁੱਖ ਬੜਾ ਲੱਗਾ ਹੈਗਾ ਜੀ।
ਹੂੰ
ਇਹ ਚ ਸੱਚਾਈ ਹੋ ਸਕਦੀ ਜਿਹੜੀ ਤੁਸੀਂ ਗੱਲ ਕਹਿ ਰਹੇ ਹੈਗੇ ਜੀ, ਕਿਉਂਕਿ ਉਹਨਾਂ ਨੇ ਕਦੀ ਅਜੇ ਤੱਕ ਨਸ਼ਾ ਕੀਤਾ ਹੀ ਨਹੀਂ ਤੇ ਸ਼ਾਕਾਹਾਰੀ ਸੀਗੇ, ਮੀਟ ਆਂਡਾ ਵੀ ਨਹੀਂ ਖਾਂਦੇ ਸੀਗੇ ਪ੍ਰਭੂ ਉਹਦਾ।
ਹੂੰ ਹੂੰ
ਹਾਂਜੀ, ਇਸ ਕਰਕੇ ਇਹ ਚ ਥੋੜਾ ਜਿਹਾ ਹੋ ਸਕਦਾ ਕਿ ਪਤਾ ਕੋਈ ਟੀਕਾ ਗਲਤ ਲੱਗ ਗਿਆ ਹੋਵੇ, ਕੁਝ ਕਹਿ ਨਹੀਂ ਸਕਦੇ, ਪਰ ਸਰੀਰ ਭਾਜੀ ਦਾ ਬਹੁਤ ਸਹੀ ਸੀਗਾ ਜੀ।
ਗਲਤੀ ਹੋਵੇ।
ਕਹਿੰਦੇ ਆਪ ਚੱਲ ਕੇ ਗਏ ਪਰ ਉੱਥੇ ਜਾ ਕੇ ਇਹ ਭਾਣਾ ਵਰਤ ਗਿਆ, ਇਦਾਂ ਹੋ ਸਕਦਾ?
ਇਹ ਸਾਨੂੰ ਵੀ ਨਹੀਂ ਯਕੀਨ ਆ ਰਿਹਾ ਮੇਰੇ ਮਾਲਕ ਕਿ ਇਦਾਂ ਕੰਮ ਹੋ ਗਿਆ ਹੈਗਾ।
ਹੂੰ
3 ਨੰਬਰ ਕੁੰਡ ਦੇ ਦੋ।
ਹੂੰ
ਇੱਕ ਨੰਬਰ ਕੁੰਡ ਆ ਪ੍ਰਭੂ, ਇੱਕ ਨੰਬਰ ਕੁੰਡ ਤਿਆਰ ਕਰਾ ਰਹੇ ਆ ਜੀ।
ਅੱਛਾ ਜੀ, ਆਜੋ ਬਾਈ ਜੀ। ਅੱਛਾ, ਤੁਸੀਂ ਕਿਉਂਕਿ ਉਹ ਜਿਮ ਜੁਮ ਜ਼ਿਆਦਾ ਲਾਉਂਦੇ, ਉੱਥੇ ਜਾਂਦੇ ਹੁੰਦੇ ਤੁਸੀਂ ਉਹਨਾਂ ਦੇ ਜਿਮ ਵਗੈਰਾ?
ਮਿਲਦੇ ਸੀ ਉਹਨਾਂ ਨੂੰ, ਜਾਂਦੇ ਸੀ, ਇੱਥੇ ਵੀ ਮਿਲ ਜਾਂਦੇ ਸੀ, ਕਈ ਨਗਰ ਚੱਕਰ ਲੱਗਦਾ ਸੀ ਕਦੀ, ਉੱਧਰ ਵੀ ਮਿਲ ਜਾਂਦੇ ਸੀ।
ਹੂੰ ਹੂੰ
ਇਹ ਜਗ੍ਹਾ ਜੀ ਜਿੱਥੇ ਵੀਰ ਜੀ ਦਾ ਸੰਸਕਾਰ ਹੋਏਗਾ, ਅੰਤਿਮ ਸੰਸਕਾਰ।
ਅੱਛਾ ਜੀ।
ਇਹ ਕੁੰਡ ਉਹਨਾਂ ਦਾ ਬਣ ਰਿਹਾ ਜੀ।
ਅੱਛਾ ਜੀ।
ਇਹ ਇੱਥੇ ਲਿਆ ਕੇ ਬਾਡੀ ਰੱਖੀ ਜਾਏਗੀ, ਜੋ ਵੀ ਨਿਤਨੇਮ ਪਾਠ ਹੋ ਕੇ ਫਿਰ ਇਹ ਜਗ੍ਹਾ ਤੇ ਸੰਸਕਾਰ ਹੋਏਗਾ ਉਹਨਾਂ ਦਾ।
ਹੂੰ ਹੂੰ
ਇਹੀ ਸੇਵਾਦਾਰ ਕਰਨਗੇ ਮਾਡਲ ਟਾਊਨ ਦੇ।
ਇਹ ਗੱਡੀ ਜਾਏਗੀ 1 ਵਜੇ?
ਹਾਂਜੀ, ਇਹ ਗੱਡੀ ਜਾਏਗੀ, ਦੇਖ ਲਓ,
ਅੱਛਾ, ਠੀਕ ਹੈ।
ਇਹੀ ਗੱਡੀ ਜਾਏਗੀ। ਉਹ ਹੋਰੀ ਸਫਾਈ ਕਰ ਰਿਹਾ ਸੇਵਾਦਾਰ।
ਇਹ ਉਹਨਾਂ ਦਾ ਜਿਹੜਾ ਘਰ ਇੱਥੇ Jalandhar 'ਚ, ਉਹ Jalandhar ਤੋਂ ਆਏਗੀ ਜਾਂ ਜਮਸ਼ੇਰ ਤੋਂ?
Jalandhar ਚ ਜਮਸ਼ੇਰ ਇਹਨਾਂ ਨੇ ਫਿਰ ਡੇਅਰੀ 'ਚ ਹੀ, ਡੇਅਰੀ ਕੰਪਲੈਕਸ 'ਚ ਆਪਣਾ ਕੋਠੀ ਬਣਾ ਲਈ ਹੋਈ ਸੀ ਉੱਥੇ। ਕਈ ਨਗਰ ਵੀ ਘਰ ਹੈਗਾ, ਦੋ ਜਗ੍ਹਾ ਰਿਹਾਇਸ਼ ਹੈਗੀ ਹੈ।
ਅੱਛਾ ਜੀ, ਠੀਕ ਹੈ। ਨਹੀਂ, ਹੁਣ ਜਿਹੜਾ ਉਹਨਾਂ ਦੀ ਅੰਤਿਮ ਯਾਤਰਾ ਜਿਹੜੀ ਸ਼ੁਰੂ ਹੋਣੀ ਆ, ਉਹ ਇਧਰੋਂ ਜਮਸ਼ੇਰ ਤੋਂ?
ਇੱਥੇ ਵੀ ਆਉਂਦੇ ਨੇ। ਹੁਣ ਉਹ ਜਮਸ਼ੇਰ ਤੋਂ ਹੀ ਆਏਗੀ। ਹਾਂਜੀ, ਇਹੀ ਡਰਾਈਵਰ ਜਾਏਗਾ, ਸਫਾਈ ਹੋ ਰਹੀ ਹੈ, ਜਾਵਾਂਗੇ ਨਾਲ, ਕੋਈ ਨਹੀਂ, ਸਫਾਈ ਸਫੂਈ ਹੋ ਰਹੀ, ਸਾਰਾ ਪ੍ਰਬੰਧ ਹੋ ਰਿਹਾ।
ਅੱਛਾ ਜੀ, ਉਧਰ ਠੀਕ ਹੈ। ਸੋ ਇਹ ਹੈ ਸ਼ਮਸ਼ਾਨ ਘਾਟ ਮਾਡਲ ਟਾਊਨ ਦਾ, ਜਿੱਥੇ ਬਾਡੀ ਬਿਲਡਰ Varinder Ghuman ਦਾ ਜਿਹੜਾ ਅੰਤਿਮ ਸੰਸਕਾਰ ਹੋਣਾ ਆ ਤੇ 3 ਵਜੇ ਦੇ ਕਰੀਬ ਉਹਨਾਂ ਦਾ ਪਿੰਡ ਜਿਹੜਾ ਡੇਅਰੀ ਫਾਰਮ ਦੇ ਵਿੱਚ ਹੀ ਉਹਨਾਂ ਨੇ ਆਪਣੀ ਉੱਥੇ ਘਰ ਬਣਾ ਲਿਆ ਸੀ, ਰਿਹਾਇਸ਼ ਬਣਾ ਲਈ ਸੀ ਕੋਠੀ, ਤੇ ਉੱਥੋਂ ਅੰਤਿਮ ਯਾਤਰਾ ਸ਼ੁਰੂ ਹੋ ਕੇ ਮਾਡਲ ਟਾਊਨ ਦੇ ਸ਼ਮਸ਼ਾਨ ਘਾਟ ਦੇ ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਤਕਰੀਬਨ 3 ਵਜੇ ਦੇ ਕਰੀਬ ਹੋਵੇਗਾ।
ਰਿਹਾਇਸ਼ 3 ਵਜੇ ਹੋ ਜਾਏਗਾ।
3 ਵਜੇ ਇੱਥੇ ਜਿਹੜੀਆਂ ਵੀ ਸੰਗਤਾਂ ਉਹਨਾਂ ਨੂੰ ਪਿਆਰ ਕਰਦੀਆਂ ਜਾਂ ਉਹਨਾਂ ਨੂੰ ਚਾਹਣ ਵਾਲੇ, ਉਹ ਇੱਥੇ ਪਹੁੰਚ ਕੇ ਆਖਰੀ ਜਿਹੜੀ ਅੰਤਿਮ ਯਾਤਰਾ ਜਿਹੜੀ ਉਹਨਾਂ ਦੇ ਦਰਸ਼ਨ ਵੀ ਕਰ ਸਕਦੀ ਹੈ।
3 ਵਜੇ।
ਦੇਖਦੇ ਰਹੋ TV NRI।